ਜਿਹੜੇ MSP ਦਾ ਢੋਲ ਵਜਾਈ ਜਾਂਦੇ ਹੈ, particularly in MSP crops such as wheat and paddy, these agents have been successful in raising their commissions over the years. ਉਹਦਾ ਖਰੜਾ ਇਹਨਾਂ ਨੇ ਦਿੱਤਾ ਹੈ ਐਨੈਕਸਚਰ 4 ਦੇ ਅੰਦਰ ਵੀ, ਆਪ ਦੇਖ ਲਓ ਐਨੈਕਸਚਰ 4। To eliminate the stronghold, strangle hold, ਮੈਂ ਤਾਂ ਪਹਿਲਾਂ ਪੜਿਆ ਸਟ੍ਰੈਂਗਲ ਹੋਲਡ ਹੈ, ਧੌਣ ਹੀ ਨੱਪੀ ਬੈਠੇ, ਪਰ ਉਹਨਾਂ ਨੇ ਲਿਖਿਆ ਬਦਲਤਾ ਥੋੜਾ ਜਿਹਾ। ਉਹਨਾਂ ਨੇ ਪਹਿਲਾਂ ਮੇਰੇ ਖਿਆਲ ਸਟ੍ਰੈਂਗਲ ਹੋਲਡ ਪਾਇਆ ਸੀਗਾ, ਫਿਰ ਬਦਲਤਾ ਨਹੀਂ ਕਿ ਉਹਨਾਂ ਨੇ ਕਿਹਾ ਹੋਣਾ ਵੀ ਬਹੁਤ ਹੀ ਸਿੱਧੀ ਜਾ ਕੇ ਵੱਜੂਗੀ, ਠਾ ਦੇਣੇ ਹਿੱਕ 'ਚ। ਉਹਨਾਂ ਨੇ ਸਟਰੋਂਗ ਹੋਲਡ ਕਰਤਾ। Strong hold of commission agents and other inefficiency of the agriculture markets, the state needs alternative marketing systems. ਆ ਕੀ ਸੀਗਾ ਸਾਹਿਬ? ਆ ਸੀਗਾ ਆਲਟਰਨੇਟਿਵ ਮਾਰਕੀਟਿੰਗ ਸਿਸਟਮ ਜਿਹੜਾ ਉਹਨਾਂ ਨੇ ਪ੍ਰਪੋਜ਼ ਕੀਤਾ ਸੀ। ਇਹਨਾਂ ਦੇ ਐ ਨਹੀਂ ਵੀ ਤੁਹਾ ਨਿਗਲੋ, ਉਹਨਾਂ ਵੀ ਆ ਇਹਨੂੰ ਕੰਸੀਡਰ ਕਰੋ। ਪਲੇਟ ਕੇ ਕੋਟਿੰਗ ਕਰ ਦਿੰਦੇ ਆ ਸ਼ੂਗਰ ਦੀ ਵੀ ਮਿੱਠੀ ਜੀ ਕਰਕੇ ਕਰਕੇ ਖਾ ਲਓ। ਉਹਦੇ 'ਚ ਆ ਵੀ ਲਿਖਿਆ ਸਭ, ਮੈਂ ਪੜ੍ਹ ਕੇ, ਮੈਂ ਇਹ ਨਹੀਂ ਕਹਿਣਾ ਚਾਹੁੰਦਾ ਵੀ sunil jakhar ਕੋਈ ਆਪਣਾ ਪੱਖ ਰੱਖ ਰਿਹਾ। ਮੈਂ ਇੱਥੋਂ ਤੁਹਾਨੂੰ ਕੋਟ ਕਰਕੇ ਤੁਹਾਨੂੰ ਦੱਸੂਗਾ ਵੀ ਆ ਕੀ ਕਹਿ ਰਹੇ ਹੈ। The option for completely banning paddy in few blocks should also be considered. ਵੀ ਝੋਨਾ ਜਮਾ ਹੀ ਬੰਦ ਕਰ ਦਿਓ। ਇਹ ਕਈ ਬਲਾਕਸ ਹੈਗੇ ਤੇ ਇਹ ਕਿਹੜੇ ਹੈ ਕਈ ਬਲਾਕ? 150 ਬਲਾਕਸ ਦੇ ਅੰਦਰੋਂ 60 ਬਲਾਕ ਹੈ ਸਾਹਿਬ, ਉਹਦੀ ਵੀ ਲਿਸਟ ਇਹਦੇ 'ਚ ਸਾਰੀ ਹੈ। ਜੇ ਕੋਈ ਮਾੜਾ ਮੋਟਾ ਇਹਨੂੰ ਪੜ੍ਹਨ ਦੀ ਕੋਈ ਖੇਚਲ ਕਰਨ ਸਾਡੇ ਆਪੋਜੀਸ਼ਨ ਵਾਲੇ ਜਾਂ ਸਰਕਾਰ ਨੇ ਆਪ, ਮਾਨ ਸਾਹਿਬ ਨੂੰ ਕਿਤੇ ਮੌਕਾ ਲੱਗਿਆ ਹੋਵੇ, ਜੇ ਕੇਜਰੀਵਾਲ ਸਾਹਿਬ ਦਾ ਬਸਤਾ ਚੱਕ ਕੇ ਆ ਪਾਇਲਟ ਬਣ ਕੇ ਨਾ ਗਏ ਹੁਣ ਕਿਤੇ ਦੇਖਿਆ ਹੁੰਦਾ, ਤਾਂ ਉਹਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਨਾਮ ਆਂਦਾ ਸਭ ਸੰਗਰੂਰ ਦਾ ਆਂਦਾ। ਓਵਰ ਐਕਸਪਲੋਇਟਡ ਜਿਹੜੇ ਜ਼ੋਨਸ ਹੈ, ਉਹ ਮੰਨਦੇ ਆ ਜਿੱਥੇ 300 ਗੁਣਾ ਪਾਣੀ ਰੀਚਾਰਜ, ਜਦੋਂ ਜੇ 10 ਲੀਟਰ ਪਾਣੀ ਜਾਂਦਾ ਹੈ, ਉਸ ਤੋਂ 30 ਲੀਟਰ ਆਪਾਂ ਕੱਢੀ ਜਾਂਦੇ ਆ, ਰੀਚਾਰਜ 10 ਹੁੰਦਾ, 300% ਤਾਈਂ, 300%, ਫਿਰ 200 ਤੋਂ 250%, ਫਿਰ 250 ਤੋਂ 200% ਤਾਈਂ। ਇਹਨਾਂ ਨੇ ਜਿਹੜੀ ਇਹਨਾਂ ਦੀ ਰეკਮੈਂਡੇਸ਼ਨ ਹੈ ਵੀ ਉਹ ਬਲਾਕ ਜਿੱਥੇ 200% ਤਾਈਂ ਐਕਸਟ੍ਰੈਕਸ਼ਨ ਹੋ ਰਹੀ ਹੈ, ਉੱਥੇ 30% ਰਿਡਕਸ਼ਨ ਕੀਤੀ ਜਾਵੇ। ਮੇਰੀ ਬੇਨਤੀ ਹੈ, ਮੈਂ ਕਿਸੇ 'ਚ ਨੁਕਸ ਨਹੀਂ ਕੱਢਣ ਵਾਸਤੇ ਅੱਜ ਇੱਥੇ ਬੈਠਾ ਵੀ ਮੈਂ ਕਿਸੇ ਦੇ ਇੱਥੇ ਬੈਠ ਕੇ ਵੱਟੇ ਮਾਰੀ ਜਾਵਾਂ ਜਾਂ ਕਿਸੇ ਮਾੜਾ ਚੰਗਾ ਕਵਾਂ। ਮੇਰੀ ਇੰਨੀ ਬੇਨਤੀ ਹੈ ਵੀ ਕਿਸਾਨ ਜਥੇਬੰਦੀਆਂ ਨੇ ਦੇਖ ਲਿਆ ਹੋਣਾ ਸਭ, ਸਰਕਾਰ ਨੇ ਤਾਂ ਬਣਾਈ ਹੈ, ਸਾਰੇ ਉੱਘੇ ਜਿਹੜੇ ਹੈ ਸਾਇੰਟਿਸਟ ਹੈ, ਗਿੱਲ ਸਾਹਿਬ ਹੈ, ਸੁੱਚਾ ਸਿੰਘ ਗਿੱਲ ਜੀ ਹੈ, ਸਾਰੇ ਇਹਦੇ ਵਿੱਚ ਸਾਰਿਆਂ ਦੇ ਨਾਮ ਹੈ, ਤੁਸੀਂ ਦੇਖੋਗੇ ਘੁੰਮਣ ਸਾਹਿਬ ਹੈ, ਸਾਰੇ ਇਹਦੇ ਵਿੱਚ ਸਭ ਨੇ ਆਪਣੇ ਆਪਣੇ ਰਾਏ, ਐਗਰੀਕਲਚਰ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸਾਹਿਬ ਹੈ, ਸਾਰੇ ਹੈ। ਕੋਈ ਖਰੜਾ ਤਿਆਰ ਕੀਤਾ, ਜਦੋਂ ਇੱਥੇ ਆਣਗੇ ਉਹਨਾਂ ਨਾਲ ਕਿਸੇ ਮੌਕੇ ਤੇ ਗੱਲ ਹੋਵੇ ਸਾਹਿਬ, ਜਾਂ ਇਹਦਾ ਤਾਂ ਕਰੀਏ ਸਾਹਿਬ। ਮੇਰੀ ਇੱਕੋ ਹੀ ਗੱਲ ਆ ਵੀ ਇਹਦੇ ਤੇ ਮੈਂ ਇਸ ਕਰਕੇ ਨਹੀਂ ਕਹਿ ਰਿਹਾ ਵੀ ਸੰਦੀਪ ਜਾਖੜ ਨੇ ਖੜ ਕੇ ਇਕੱਲੇ, ਮੈਂ ਬੜਾ ਗੌਰ ਨਾਲ ਦੇਖਿਆ ਸਾਹਿਬ ਉਹ ਸੈਸ਼ਨ, ਇਕੱਲੇ ਸੁਨੀਲ ਆਪਣੇ ਸੰਦੀਪ ਜਾਖੜ ਨੇ ਖੜ ਕੇ ਕਿਹਾ ਵੀ ਇਹਤੇ ਗੱਲ ਤਾਂ ਕਰ ਲਓ।
ਕਿਸੇ ਨੇ ਵਾਹੀ ਨਹੀਂ ਲਈ, ਬਸ ਭੰਡੀ ਜਾਓ, ਬੀਜੇਪੀ ਮਾੜੀ ਹੈ, ਬੀਜੇਪੀ ਮਾੜੀ ਹੈ, ਬੀਜੇਪੀ ਨੇ ਸਾਨੂੰ ਆ ਖਰੜਾ ਬਣਾ ਕੇ ਭੇਜਤਾ, ਇਹਦੇ ਨੂੰ ਰਿਜੈਕਟ ਕਰਦੇ ਕਰ ਦਿਓ ਸਭ ਤੁਹਾਡੇ ਵਾਲਾ, ਇਹਨੂੰ ਪਾਸ ਕਰੋ, ਫਿਰ ਇਹਨੂੰ ਪਾਸ ਕਰੋ। ਜੇ ਕਿਸਾਨ ਜਥੇਬੰਦੀਆਂ ਕਹਿੰਦੀ ਹੈ ਬੀਜੇਪੀ ਨੇ ਖਰੜਾ ਭੇਜਿਆ ਮਾੜਾ ਹੈ, ਫਿਰ ਪੰਜਾਬ ਸਰਕਾਰ ਵਾਲਾ ਇਹਨੂੰ ਲਾਗੂ ਕਰੋ ਸਭ। ਤੇ ਮੈਂ ਭਗਵੰਤ ਮਾਨ ਜੀ ਨੂੰ ਕਹੂੰਗਾ ਪਹਿਲੇ ਆਪਣੇ ਘਰੋਂ ਚਾਲੂ ਕਰੋ। ਆ ਤੁਸੀਂ ਨਕਸ਼ੇ 'ਚ ਦੇਖੋਗੇ ਕੱਲਾ ਆ ਹੀ ਨਹੀਂ ਸਭ, ਕਿਉਂਕਿ ਸੰਗਰੂਰ ਹਮੇਸ਼ਾ ਹੁੰਦਾ ਵੀ ਸਭ ਤੋਂ ਵੱਡੀ ਧਾਨ ਦੀ ਮੰਡੀ ਸੰਗਰੂਰ ਹੈ ਪੰਜਾਬ 'ਚ। ਤੇ ਆ ਸੰਗਰੂਰ ਦੇ ਨਾਲ ਵਾਲੇ ਜਿਹੜੇ ਇਲਾਕੇ ਤੁਸੀਂ ਸਾਰੇ ਦੇਖੋ, ਚਾਹੇ ਭਵਾਨੀਗੜ੍ਹ ਹੈ, ਬਰਨਾਲਾ ਹੈ, ਸੁਨਾਮ ਹੈ, ਦਿੜਬਾ ਹੈ, ਆ ਸਾਰੇ 300% ਵਾਲੇ ਜੇ ਸਾਰੇ ਸਵੇਰੇ ਉੱਥੇ ਜਾ ਕੇ ਵਕਤ ਪੈ ਜਾਣਾ, ਅੱਖਾਂ ਮੀਚੀ ਬੈਠੇ ਆ। ਆਹ ਨਾ ਗੱਲ ਕਰੋ, ਬੀਜੇਪੀ ਨੂੰ ਚੰਗਾ ਮਾੜਾ ਕਹਿ ਕੇ ਤੇ ਆਪਾਂ ਡੰਗ ਲਗਾ ਲਈਏ ਸਭ। ਆ ਕੋਈ ਇਸ਼ੂ ਨਹੀਂ ਹੈ ਸਭ। ਮੇਰੇ ਕਹਿਣ ਦਾ ਭਾਵ ਹੈ ਇਹਨਾਂ ਕੌੜੀਆਂ ਗੱਲਾਂ ਕਰਨੀਆਂ ਨਹੀਂ, ਆ ਕੌੜੇ ਹੱਕ ਚੱਬਣੇ ਪੈਣਗੇ, ਚਾਹੇ ਅੱਜ ਚੱਬ ਲਈਏ ਚਾਹੇ ਕੱਲ ਚੱਬ ਲਈਏ, ਫਿਰ ਬਾਅਦ ਚ ਕਹਿੰਦੇ ਫਿਰਾਂਗੇ ਵੀ ਹੋਇਆ ਕੀ ਹੈ ਕੀ ਨਹੀਂ ਹੋ ਰਿਹਾ, ਉਸ ਗੱਲ ਤੇ ਕੌਣ ਗੌਰ ਕਰੂਗਾ। ਸੈਕਿੰਡ ਸਾਹਿਬ, ਕੱਲੇ ਇੱਥੇ ਇਸ ਇਸ਼ੂਜ਼ ਤਾਂ ਬਹੁਤ ਹੈ ਸਭ, ਸ਼ਾਮਾਂ ਪੈ ਜਾਣਗੀਆਂ ਜੇ ਮੈਂ ਡਿਸਕਸ ਕਰਨ ਲੱਗ ਜਾ, but I am not in a position. ਮੈਂ ਤਾਂ ਆਪਣੇ ਜਿਹੜੇ ਮੇਨ ਮੇਨ ਖਦਸ਼ੇ ਹੈ, ਜਿਹੜੇ ਮਤਲਬ ਜਿਹੜੇ ਬੰਦੇ ਦਾ ਖੇਤੀ ਨਾਲ ਵੀ ਕੋਈ ਲੈਣਾ ਦੇਣਾ ਨਹੀਂ, ਉਹਨਾਂ ਨੂੰ ਸਮਝ ਆ ਜੂਗੀ। ਆ ਦੂਜੀ ਗੱਲ ਜਿਹੜੀ ਮੇਨ, ਉਸ 'ਚ ਸਭ ਤੋਂ ਜ਼ਿਆਦਾ ਰੌਲਾ ਪਿਆ ਜਿਹੜੀ ਉੱਥੋਂ ਆਈ ਸੀਗੀ ਪਾਲਿਸੀ ਸੈਂਟਰ ਚੋਂ ਵੀ ਇਹ ਸਾਈਲੋਜ਼ ਬਣਾ ਰਹੇ ਹੈ ਜੀ, ਖਤਮ ਹੋ ਜਾਣਗੇ ਜੀ, ਉੱਜੜ ਜਾਣਗੇ ਜੀ, ਆੜਤੀਏ ਮਾਰੇ ਜਾਣਗੇ ਜੀ, ਵਿਚਾਰੇ ਆੜਤੀਏ ਮਾਰੇ ਜਾਣਗੇ ਜੀ। ਠੀਕ ਹੈ ਸਾਹਿਬ, ਆੜਤੀਏ ਉਸ ਟਾਈਮ ਕਾਨੂੰਨਾਂ ਦੇ ਖਿਲਾਫ ਜਾ ਕੇ ਉੱਥੇ ਤੇਰੇ ਤੇ ਆੜਤੀਏ ਨਾਲ ਗਏ ਸੀ, ਇਸ ਕਰਕੇ ਉਹ ਵੀ ਦੁੱਧ ਦੇ ਧੋਤੇ ਹੋ ਗਏ ਸਾਰੇ। ਆ ਜਿਹੜੀ ਇਹਨਾਂ ਦੀ ਪਾਲਿਸੀ, ਇੱਕ ਮਿੰਟ ਸਾਹਿਬ, ਆ ਮੈਂ ਇੱਕ ਵਰਬੇਟਮ ਪੜੂੰਗਾ, ਕੌਮਾ ਫੁੱਲ ਸਟਾਪ ਮੈਂ ਕੋਈ ਨਹੀਂ ਘਟਾਣਾ, ਕਿਉਂਕਿ ਕੱਲ ਕੋਈ ਕਹਦਾ ਸੁਨੀਲ ਨੇ ਆੜਤੀਆਂ ਨੂੰ ਮਾੜਾ ਕਹਿਤਾ। ਮੈਂ ਨਹੀਂ ਕਹਿ ਰਿਹਾ ਸਾਹਿਬ, ਪੰਜਾਬ ਸਰਕਾਰ ਕਹਿ ਰਹੀ ਹੈ, ਉਹਦੇ 'ਚ ਤਾਂ ਕੁਝ ਨਹੀਂ ਲਿਖਿਆ। ਆ ਮੇਰੇ ਕੋਲ ਆ ਵੀ ਹੈ ਜਿਹੜਾ ਖਰੜਾ ਰਿਜੈਕਟ ਕੀਤਾ, ਉਹਦੇ ਵਿੱਚ ਤਾਂ ਉਹਨਾਂ ਨੇ ਸਿਰਫ ਇੰਨਾ ਹੀ ਲਿਖਿਆ ਹੈ ਵੀ ਰੈਸ਼ਨਲਾਈਜੇਸ਼ਨ ਆਫ ਕਮਿਸ਼ਨ, ਇਹ ਕਮਿਸ਼ਨ ਏਜੰਟਸ ਦਾ ਕਮਿਸ਼ਨ ਹੈ ਜਿਹੜਾ ਰੈਸ਼ਨਲਾਈਜ਼ ਕੀਤਾ ਜਾਵੇ। ਇੱਥੇ ਕੀ ਕਹਿੰਦੇ ਆ ਸੁਣੋ ਇੱਕ ਮਿੰਟ, ਪੰਜਾਬ ਸਰਕਾਰ ਦਾ ਕੀ ਕਹਿੰਦੀ ਹੈ, ਕਹਿੰਦੇ however the historic negative aspect has been of the potential exploitation of the farmers by the commission agents. ਵੀ ਜਿਹੜਾ ਕਿਸਾਨ ਨੂੰ ਨਿਚੋੜੀ ਜਾਂਦੇ ਹੈ ਆੜਤੀਏ, ਉਹ ਸਭ ਤੋਂ ਵੱਡਾ ਇੱਕ ਕੰਸਰਨ ਹੈ। High interest rates on credit, supply of spurious farm inputs, high commission charges and a lack of transparency in pricing mechanisms and transactions have often led to farmers receiving lower returns for their produce. ਅਗਲੀ ਹੋਰ ਵੀ ਦੇਖੋ ਸਭ, ਪਤਾ ਨਹੀਂ ਕਿਹੜੇ ਇੱਥੇ ਸਾਰੇ ਤਾਲੀ ਵਜਾਈ ਜਾਂਦੇ ਸੀਗੇ, ਜਿਹੜੇ ਇੱਕ ਪਾਸੇ ਕਹਿੰਦੇ ਅਸੀਂ ਆੜ੍ਹਤੀਆਂ ਦੇ ਬੜੇ ਜੀ ਹੱਕ ਦਾ ਹੱਕ 'ਚ ਬੋਲਦੇ ਹਾਂ, ਅਸੀਂ ਆੜ੍ਹਤੀਆਂ ਨੂੰ ਕਰਨਾ ਹੈ। ਉਹ ਆ ਇੱਕ ਮਿੰਟ ਪੜ੍ਹ ਲੈਂਦੇ ਕਿਸੇ ਨੇ, ਜਿਹੜੇ ਸਾਰੇ ਕਲਫ ਲਾ ਲਾ ਕੇ, ਅਚਕਨਾ ਲਾ ਲਾ ਕੇ ਆ ਵੜਦੇ ਆ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਇਹਦੇ ਤੇ ਕੀ ਕਹਿਣਗੇ? Despite having a minor role in marketing of crops, particularly MSP crops, ਜਿਹੜੇ MSP ਦਾ ਢੋਲ ਵਜਾਈ ਜਾਂਦੇ ਹੈ, particularly in MSP crops such as wheat and paddy, these agents have been successful in raising their commissions over the years. ਉਹਦਾ ਖਰੜਾ ਇਹਨਾਂ ਨੇ ਦਿੱਤਾ ਹੈ ਐਨੈਕਸਚਰ 4 ਦੇ ਅੰਦਰ ਵੀ, ਆਪ ਦੇਖ ਲਿਓ ਐਨੈਕਸਚਰ 4। To eliminate the stronghold, strangle hold, ਮੈਂ ਤਾਂ ਪਹਿਲਾਂ ਪੜ੍ਹਿਆ ਸਟ੍ਰੈਂਗਲ ਹੋਲਡ ਹੈ, ਧੌਣ ਹੀ ਨੱਪੀ ਬੈਠੇ, ਪਰ ਉਹਨਾਂ ਨੇ ਲਿਖਿਆ ਬਦਲਤਾ ਥੋੜਾ ਜਿਹਾ। ਉਹਨਾਂ ਨੇ ਪਹਿਲਾਂ ਮੇਰੇ ਖਿਆਲ ਸਟ੍ਰੈਂਗਲ ਹੋਲਡ ਪਾਇਆ ਸੀਗਾ, ਫਿਰ ਬਦਲਤਾ ਨਹੀਂ ਕਿ ਉਹਨਾਂ ਨੇ ਕਿਹਾ ਵੀ ਬਹੁਤ ਹੀ ਸਿੱਧੀ ਜਾ ਕੇ ਵੱਜੂਗੀ, ਠਾ ਦੇਣੇ ਹਿੱਕ 'ਚ। ਉਹਨਾਂ ਨੇ ਸਟਰੋਂਗ ਹੋਲਡ ਕਰਤਾ। Strong hold of commission agents and other inefficiency of the agriculture markets, the state needs alternative marketing systems. ਆ ਕੀ ਸੀਗਾ ਸਾਹਿਬ? ਆ ਸੀਗਾ ਆਲਟਰਨੇਟਿਵ ਮਾਰਕੀਟਿੰਗ ਸਿਸਟਮ ਜਿਹੜਾ ਉਹਨਾਂ ਨੇ ਪ੍ਰਪੋਜ਼ ਕੀਤਾ ਸੀ। ਇਹਨਾਂ ਦੇ ਐ ਨਹੀਂ ਵੀ ਭਰਾ ਨਿਗਲੋ, ਉਹਨਾਂ ਵੀ ਇਹਨੂੰ ਕੰਸੀਡਰ ਕਰੋ। ਇਹਦੇ ਵਿੱਚ ਵੀ ਇਹਨਾਂ ਨੇ ਕਿਹਾ ਆ, ਮੈਂ ਤੁਹਾਨੂੰ ਪੜ੍ਹ ਦੇਣਾ ਕੀ ਲਿਖਿਆ ਇਹਨਾਂ ਨੇ, ਕੀ ਲਿਖਿਆ ਸੀਗਾ, ਦਿੱਲੀ ਵਾਲਿਆਂ ਨੇ ਕੀ ਲਿਖਿਆ ਸੀਗਾ। ਆ ਰਿਹਾ, Rationalization of market fees and commission charges. ਨਾਮ ਬਦਲਤਾ ਸਾਹਿਬ, ਇਸ ਕਰਕੇ ਆ ਮਾੜੀ ਹੋ ਗਈ, ਇਹਨੂੰ ਛੱਡ ਦਿਓ, ਇਹਨੂੰ ਤਾਂ ਰਿਜੈਕਟ ਕਰਤਾ, ਲੈ ਕਰੋ ਇਹਨੂੰ, ਕਰੋ ਜੀ ਐਕਸੈਪਟ। ਮੇਰਾ ਚੈਲੰਜ ਹੈ ਭਗਵੰਤ ਮਾਨ ਜੀ ਨੂੰ ਵੀ ਆ ਜਿਹੜਾ ਹੁਣ ਸੈਸ਼ਨ ਕਹਿੰਦੇ ਦੁਬਾਰਾ ਬੁਲਾ ਲਓ, ਉਹ ਰਿਜੈਕਟ ਕਰਨ ਵਾਸਤੇ ਬੁਲਾਇਆ, ਇਹਨੂੰ ਪਾਸ ਕਰਨ ਵਾਸਤੇ ਬੁਲਾ ਲਓ। ਪਾਸ ਕਰਨ ਤੋਂ ਪਹਿਲਾਂ ਕਿਸਾਨਾਂ ਨੂੰ, ਸਟੇਕ ਹੋਲਡਰਸ ਨੂੰ, ਉਹਨਾਂ ਨਾਲ ਗੱਲ ਤਾਂ ਕਰੋ, ਕੋਈ ਉਹਨਾਂ ਦੀ ਬਾਤ ਤਾਂ ਲਓ, ਕੀ ਕਰਨ ਜਾ ਰਹੇ ਆ ਪੰਜਾਬ। ਭਗਵੰਤ ਮਾਨ ਜੀ, ਮੇਰੀ ਇੱਕ ਬੇਨਤੀ ਹੈ, ਮੈਂ ਤੁਹਾਨੂੰ ਇਹ ਕਹਿ ਨਹੀਂ ਤੁਹਾਡੇ ਤੇ ਕੋਈ ਤੰਜ ਕਸਣ ਵਾਸਤੇ ਕਹਿ ਰਿਹਾ। ਤੁਸੀਂ ਸਿਰਫ ਕੇਜਰੀਵਾਲ ਸਾਹਿਬ ਦੇ ਕੋ ਪਾਇਲਟ ਹੈ, ਉਹਨਾਂ ਦੇ ਇੱਥੇ ਕਈਆਂ ਨੇ ਕਹਿਤਾ ਜੀ ਪਪੇਟ ਹੈ, ਕਠਪੁਤਲੀ ਹੈ ਕਰਕੇ ਨਹੀਂ। ਤੁਸੀਂ ਅੱਜ ਪੰਜਾਬ ਦੇ ਮੁੱਖ ਮੰਤਰੀ ਹੋ, ਇੱਕ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਨਹੀਂ। ਨਾਮ ਬਣਾ ਜੋ ਸਾਹਿਬ, ਕੋਈ ਪੰਜਾਬ ਦੇ ਭਵਿੱਖ ਵਾਸਤੇ ਫੈਸਲਾ ਲੈ ਜਾਓ ਜਾਂਦੇ ਜਾਂਦੇ। ਹੁਣ ਤਾਂ ਤੁਹਾਨੂੰ ਤੁਰਨ ਦੀ ਤਿਆਰੀ ਕਰੀ ਬੈਠੇ ਹੋ, ਕੋਈ ਫੈਸਲਾ ਹੀ ਲੈ ਜਾਓ। ਘੱਟੋ ਘੱਟ ਇਹਨਾਂ ਨਾਲ ਬੈਠ ਕੇ ਗੱਲਬਾਤ ਕਰਕੇ ਕਰ ਲਓ। ਕਿਸਾਨ ਜਿਹੜੇ ਆ ਰਹੇ ਹੈ, ਉਹਨਾਂ ਨੇ ਪੜ੍ਹੀ ਬੈਠੇ, ਤੁਸੀਂ ਤਾਂ ਬਣਾਈ ਹੈ ਕਿ ਕੈਪਸ਼ਨ ਜਿਹਦਾ ਨਾਂ ਇਹਦੇ ਵਿੱਚ ਜਿਹੜੇ ਬੈਠੇ ਆ, is today, ਸਾਰਾ ਕੁਝ ਹੀ ਉਹਨਾਂ ਕੋਲ ਹੀ ਹੈ। ਉਹ ਬੈਠ ਕੇ ਤੇ ਇਹਦਾ ਕੋਈ ਕਰਨ ਸਾਹਿਬ। ਤੀਸਰੀ ਗੱਲ, ਉਹਦੇ 'ਚ ਮੇਰਾ ਆਪਣਾ ਪਰਸਨਲ ਇੰਟਰਸਟ ਵੀ ਹੈ ਸਾਹਿਬ, ਇਸ ਕਰਕੇ ਮੈਂ ਪਹਿਲਾਂ ਕਹਿ ਦਿਆਂ ਵੀ ਆ ਤਾਂ this is, ਉਹ ਕਹਿੰਦੇ ਨਾ ਕਲੈਸ਼ ਆਫ ਇੰਟਰਸਟ ਵਾਲੀ ਗੱਲ ਨਾ ਆ ਜੇ, ਇਸ ਕਰਕੇ ਮੈਂ।